ਤੁਧ ਬਿਨ ਅਵਰ ਨ ਦੀਸੈ ਕੋਇ, ਤੁਧ ਬਿਨ ਅਵਰ ਨ ਦੀਸੈ ਕੋਇ।
ਤੁਧ ਬਿਨ ਅਵਰ ਨ ਦੀਸੈ ਕੋਇ, ਤੁਧ ਬਿਨ ਅਵਰ ਨ ਦੀਸੈ ਕੋਇ।
ਮੇਰੇ ਕਰਤਾ ਪੁਰਖ ਕਰਤਾਰ, ਮੇਰੇ ਕਰਤਾ ਪੁਰਖ ਕਰਤਾਰ।
ਮੇਰੇ ਕਰਤਾ ਪੁਰਖ ਕਰਤਾਰ, ਮੇਰੇ ਕਰਤਾ ਪੁਰਖ ਕਰਤਾਰ।
ਦਰਗਾਹ ਸਾਚੀ ਦੇ ਢੋਏ, ਦਰਗਾਹ ਸਾਚੀ ਦੇ ਢੋਏ।
ਦਰਗਾਹ ਸਾਚੀ ਦੇ ਢੋਏ, ਦਰਗਾਹ ਸਾਚੀ ਦੇ ਢੋਏ।
ਦਰ ਠਾਂਡੇ ਬਖਸ਼ਣ ਹਾਰ, ਦਰ ਠਾਂਡੇ ਬਖਸ਼ਣ ਹਾਰ।
ਦਰ ਠਾਂਡੇ ਬਖਸ਼ਣਹਾਰ, ਦਰ ਠਾਂਡੇ ਬਖਸ਼ਣਹਾਰ।
ਹਰ ਜਨ ਤੇਰੇ ਦਰ ਖਲੋਏ, ਹਰ ਜਨ ਤੇਰੇ ਦਰ ਖਲੋਏ।
ਹਰ ਜਨ ਤੇਰੇ ਦਰ ਖਲੋਏ, ਹਰ ਜਨ ਤੇਰੇ ਦਰ ਖਲੋਏ।
ਨਿਮ ਨਿਮ ਕਰਨ ਨਮਸਕਾਰ, ਨਿਮ ਨਿਮ ਕਰਨ ਨਮਸਕਾਰ।
ਨਿਮ ਨਿਮ ਕਰਨ ਨਮਸਕਾਰ, ਨਿਮ ਨਿਮ ਕਰਨ ਨਮਸਕਾਰ।
ਨਾਮ ਧਾਗੇ ਲੈ ਪਰੋਏ, ਨਾਮ ਧਾਗੇ ਲੈ ਪਰੋਏ।
ਨਾਮ ਧਾਗੇ ਲੈ ਪਰੋਏ, ਨਾਮ ਧਾਗੇ ਲੈ ਪਰੋਏ।
ਵਿਛੜ ਜਾਣ ਨ ਵਿੱਚ ਸੰਸਾਰ, ਵਿਛੜ ਜਾਣ ਨ ਵਿੱਚ ਸੰਸਾਰ।
ਵਿਛੜ ਜਾਣ ਨਾ ਵਿੱਚ ਸੰਸਾਰ, ਵਿਛੜ ਜਾਣ ਨਾ ਵਿੱਚ ਸੰਸਾਰ।
ਸੱਚ ਮੁਹੱਬਤ ਵਿੱਚ ਮੋਹੇ, ਸੱਚ ਮੁਹੱਬਤ ਵਿੱਚ ਮੋਹੇ।
ਸੱਚ ਮੁਹੱਬਤ ਵਿੱਚ ਮੋਹੇ, ਸੱਚ ਮੁਹੱਬਤ ਵਿੱਚ ਮੋਹੇ।
ਮਾਇਆ ਮਮਤਾ ਕੂੜ ਨਿਵਾਰ, ਮਾਇਆ ਮਮਤਾ ਕੂੜ ਨਿਵਾਰ।
ਮਾਇਆ ਮਮਤਾ ਕੂੜ ਨਿਵਾਰ, ਮਾਇਆ ਮਮਤਾ ਕੂੜ ਨਿਵਾਰ।
ਜਿਨ੍ਹਾਂ ਸਤਿਗੁਰ ਤੇਰੇ ਚਰਨ ਛੋਹੇ, ਜਿਨ੍ਹਾਂ ਸਤਿਗੁਰ ਤੇਰੇ ਚਰਨ ਛੋਹੇ।
ਜਿਨ੍ਹਾਂ ਸਤਿਗੁਰ ਤੇਰੇ ਚਰਨ ਛੋਹੇ, ਜਿਨ੍ਹਾਂ ਸਤਿਗੁਰ ਤੇਰੇ ਚਰਨ ਛੋਹੇ।
ਲੱਖ ਚੁਰਾਸੀ ਵਿੱਚੋਂ ਕਰਨਾ ਪਾਰ, ਲੱਖ ਚੁਰਾਸੀ ਵਿੱਚੋਂ ਕਰਨਾ ਪਾਰ।
ਲੱਖ ਚੁਰਾਸੀ ਵਿੱਚੋਂ ਕਰਨਾ ਪਾਰ, ਲੱਖ ਚੁਰਾਸੀ ਵਿੱਚੋਂ ਕਰਨਾ ਪਾਰ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਏਕਾ ਦੇਣਾ ਧੁਰ ਦਾ ਵਰ, ਏਕਾ ਦੇਣਾ ਧੁਰ ਦਾ ਵਰ।
ਏਕਾ ਦੇਣਾ ਧੁਰ ਦਾ ਵਰ, ਏਕਾ ਦੇਣਾ ਧੁਰ ਦਾ ਵਰ।
ਦੇਵਨ ਹਾਰ ਸੱਚੀ ਸਰਕਾਰ, ਦੇਵਨ ਹਾਰ ਸੱਚੀ ਸਰਕਾਰ।
ਦੇਵਨ ਹਾਰ ਸੱਚੀ ਸਰਕਾਰ, ਦੇਵਨ ਹਾਰ ਸੱਚੀ ਸਰਕਾਰ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।